ਸਤਿ ਸ਼੍ਰੀ ਅਕਾਲ ਜੀ। ਵਿਆਹ ਦੇ 1 ਸਾਲ ਬਾਅਦ ਹੀ ਮੇਰੀ ਮਾਂ ਦੀ ਅਚਾਨਕ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ। ਉਸ ਵਕਤ ਮੈਂ ਇੱਕ ਤਰ੍ਹਾਂ ਪਾਗਲ ਜਿਹੀ ਹੋ ਗਈ ਸੀ, ਕਿਉਂਕਿ ਜੋ ਸੁੱਖ ਦੁੱਖ ਮਾਂ ਦੇ ਨਾਲ ਕਰ ਸਕਦੀ ਸੀ, ਉਹ ਦੁੱਖ ਸੁੱਖ ਕਿਹਦੇ ਨਾਲ ਕਰਦੀ? ਸਭ ਆਪਣੇ ਦਿਲ ਦੀਆਂ ਗੱਲਾਂ ਆਪਦੇ ਦਿਲ ਵਿੱਚ ਹੀ ਦਫਨ ਕਰ ਲੈਂਦੀ ਸੀ। ਹਰ ਰਾਤ ਮੈਂ ਰਾਤ ਨੂੰ ਰੋ ਕੇ ਸੌਂਦੀ ਤੇ ਹਰ ਦਿਨ ਮੇਰਾ ਰੋਂਦੀ ਦਾ ਚੜ੍ਹਦਾ। ਕਦੇ ਕੋਈ ਦਿਨ ਜਾਂ ਰਾਤ ਅਜਿਹਾ ਨਹੀਂ ਆਇਆ ਸੀ ਜਿਸ ਦਿਨ ਮੇਰੀ ਅੱਖ ਨਾ ਗਿੱਲੀ ਹੋਈ ਹੋਵੇ। ਵਿਆਹ ਨੂੰ ਹੌਲੀ ਹੌਲੀ 3 ਸਾਲ ਹੋ ਗਏ, ਮੇਰੇ ਕੋਈ ਬੱਚਾ ਵੀ ਨਹੀਂ ਸੀ ਜਿਸ ਦੇ ਮੈਂ ਆਹਰੇ ਲੱਗ ਜਾਂਦੀ। ਜਦੋਂ ਵੀ ਮਾਂ ਦੀ ਫੋਟੋ ਵੇਖਦੀ ਤਾਂ ਮੱਲੋ ਮੱਲੀ ਮੇਰੀਆਂ ਅੱਖਾਂ ਭਰ ਜਾਂਦੀਆਂ। ਜੇ ਪੇਕੇ ਜਾਂਦੀ ਤਾਂ ਉੱਥੇ ਦਿਲ ਨਾ ਲੱਗਦਾ, ਜੇ ਸਹੁਰੇ ਆਉਂਦੀ ਤਾਂ ਉੱਥੇ ਦਿਲ ਨਾ ਲੱਗਦਾ। ਮੈਨੂੰ ਕੁਝ ਵੀ ਚੰਗਾ ਨਹੀਂ ਲੱਗਦਾ ਸੀ। ਮੈਂ ਅੰਦਰੋਂ ਅੰਦਰੀ ਰੱਬ ਨੂੰ ਬਹੁਤ ਤਾਨੇ ਮਿਹਣੇ ਦਿੰਦੀ ਸੀ ਕਿ ਰੱਬਾ, ਮੇਰੀ ਮਾਂ ਕਿਉਂ ਖੋਹ ਲਈ? ਦੱਸ, ਮੇਰੀ ਮਾਂ ਵੱਲੋਂ ਤੇਰਾ ਕੀ ਘਾਟਾ ਪਿਆ ਸੀ? ਪਰ ਮਾਂ ਤੋਂ ਬਾਅਦ ਤਾਈ ਮੇਰੀ ਮਾਂ ਬਣ ਗਈ ਸੀ। ਤਾਈ ਨੇ ਕਦੇ ਵੀ ਇਹ ਅਹਿਸਾਸ ਨਹੀਂ ਹੋਣ ਦਿੱਤਾ ਸੀ ਕਿ ਮੇਰੀ ਮਾਂ ਨਹੀਂ। ਜੇਕਰ ਮੈਂ ਤਾਈ ਨੂੰ ਦਿਨੇ ਫੋਨ ਕਰਦੀ ਤਾਂ ਉਹ ਦਿਨੇ ਆ ਜਾਂਦੀ, ਜੇਕਰ ਮੈਂ ਸ਼ਾਮ ਨੂੰ ਫੋਨ ਕਰਦੀ ਤਾਂ ਉਹ ਸ਼ਾਮ ਨੂੰ ਹੀ ਆ ਜਾਂਦੀ। ਇੱਦਾਂ ਕਦੇ ਨਹੀਂ ਹੋਇਆ ਸੀ ਕਿ ਮੈਂ ਫੋਨ ਕਰਾਂ ਤੇ ਤਾਈ ਕਹਿ ਦੇਵੇ ਕਿ ਨਹੀਂ, ਮੈਂ ਨਹੀਂ ਆ ਸਕਦੀ। ਤਾਈ ਮੇਰਾ ਹਰ ਕਿਹਾ ਹੋਇਆ ਬੋਲ ਪੁਗਾਉਂਦੀ ਸੀ। ਤਾਈ ਹੁਣ ਤਾਂ ਮਾਂ ਤੋਂ ਵੀ ਵੱਧ ਕੇ ਕਰਦੀ ਸੀ, ਕਿਉਂਕਿ ਤਾਈ ਇਹ ਵੀ ਸੋਚਦੀ ਸੀ ਕਿ ਇਸ ਨੂੰ ਇਹ ਅਹਿਸਾਸ ਨਾ ਹੋਵੇ ਕਿ ਮੇਰੀ ਮਾਂ ਨਹੀਂ ਹੈ। ਤੇ ਤਾਇਆ ਵੀ ਪਿਓ ਤੋਂ ਵੱਧ ਕੇ ਕਰਦਾ ਸੀ। ਹੁਣ ਰੱਬ ਨੇ ਮੇਰੀ ਸੁਣ ਲਈ ਸੀ ਤੇ ਮੇਰੇ ਘਰ ਇੱਕ ਪਿਆਰਾ ਜਿਹਾ ਨੰਨਾ ਮੁੰਨਾ ਬੇਟਾ ਪੈਦਾ ਹੋਇਆ ਸੀ। ਪਰ ਬੇਟਾ ਜਨਮ ਤੋਂ ਕੁਝ ਦਿਨ ਬਾਅਦ ਹੀ ਬਿਮਾਰ ਹੋ ਗਿਆ ਤੇ ਉਸ ਨੂੰ ਹਸਪਤਾਲ ਦਾਖਲ ਕਰਨਾ ਪਿਆ। ਹਸਪਤਾਲ ਦੇ ਵਿੱਚ ਮੇਰਾ ਤਾਇਆ ਹੀ ਮੇਰੇ ਕੋਲ ਰਿਹਾ, ਕਿਉਂਕਿ ਮੇਰੇ ਘਰ ਵਾਲਾ ਡਿਊਟੀ ਜਾਂਦਾ ਸੀ ਤੇ ਉਸ ਨੂੰ ਇੰਨੀਆਂ ਛੁੱਟੀਆਂ ਨਹੀਂ ਮਿਲਦੀਆਂ ਸੀ। ਸਾਨੂੰ ਹਸਪਤਾਲ ਦੇ ਵਿੱਚ 15 ਦਿਨ ਲੱਗ ਗਏ। ਨਵਾਂ ਸਾਲ ਵੀ ਸਾਨੂੰ ਹਸਪਤਾਲ ਦੇ ਵਿੱਚ ਹੀ ਚੜ੍ਹਿਆ ਸੀ। ਪਰ ਇਹਨਾਂ 15 ਦਿਨਾਂ ਦੇ ਵਿੱਚ ਤਾਇਆ ਇੱਕ ਦਿਨ ਵੀ ਘਰੇ ਨਹੀਂ ਗਿਆ, ਉਹ ਮੇਰੇ ਕੋਲ ਹੀ ਰਿਹਾ। ਸਾਰੇ ਮੈਨੂੰ ਇਹੀ ਪੁੱਛਦੇ ਕਿ ਇਹ ਤੁਹਾਡੇ ਕੀ ਲੱਗਦੇ ਹਨ, ਤਾਂ ਮੈਂ ਕਹਿ ਦਿੰਦੀ ਕਿ ਇਹ ਮੇਰੇ ਡੈਡੀ ਹਨ, ਕਿਉਂਕਿ ਮੇਰੇ ਪਾਪਾ ਮੇਰੇ ਕੋਲ ਨਹੀਂ ਰਹਿ ਸਕਦੇ ਸੀ। ਉਹ ਵੀ ਸ਼ੂਗਰ ਦੇ ਮਰੀਜ਼ ਸੀ, ਇਸ ਕਰਕੇ ਉਹਨਾਂ ਨੂੰ ਰੋਟੀ ਖਾਣ ਤੋਂ ਪਹਿਲਾਂ ਇੰਜੈਕਸ਼ਨ ਲਗਾਉਣਾ ਪੈਂਦਾ ਸੀ ਅਤੇ ਉਹ ਇੰਜੈਕਸ਼ਨ ਫਰਿੱਜ ਦੇ ਵਿੱਚ ਰੱਖਣਾ ਹੁੰਦਾ ਸੀ। ਇਸ ਲਈ ਉਹ ਘਰ ਤੋਂ ਬਾਹਰ ਰੋਟੀ ਪਾਣੀ ਨਹੀਂ ਖਾ ਪੀ ਸਕਦੇ ਸੀ ਅਤੇ ਨਾ ਹੀ ਉਹ ਜ਼ਿਆਦਾ ਟਾਈਮ ਬਾਹਰ ਰਹਿ ਸਕਦੇ ਸੀ, ਕਿਉਂਕਿ ਪਤਾ ਨਹੀਂ ਉਹਨਾਂ ਨੂੰ ਕਿਹੜੇ ਮੌਕੇ ਕਿਹੜੀ ਦਵਾਈ ਦੀ ਜਾਂ ਡਾਕਟਰ ਦੀ ਲੋੜ ਪੈ ਜਾਂਦੀ ਸੀ। 15 ਦਿਨ ਮੇਰਾ ਤਾਇਆ ਹੀ ਮੇਰੇ ਕੋਲ ਰਿਹਾ ਅਤੇ 15 ਦਿਨਾਂ ਬਾਅਦ ਸਾਨੂੰ ਹਸਪਤਾਲ ਤੋਂ ਛੁੱਟੀ ਮਿਲ ਗਈ। ਮੈਂ ਮੁੰਡੇ ਨੂੰ ਲੈ ਕੇ ਆਪਣੇ ਸਹੁਰੇ ਜਾਣ ਲੱਗੀ, ਪਰ ਮੇਰਾ ਤਾਇਆ ਕਹਿਣ ਲੱਗਾ ਕਿ ਉੱਥੇ ਤੇਰੀ ਸੱਸ ਇਕੱਲੀ ਹੈ, ਉਸ ਤੋਂ ਇੰਨੀ ਸੰਭਾਲ ਨਹੀਂ ਹੋਣੀ ਅਤੇ ਤੂੰ ਘਰ ਦੇ ਕੰਮ ਵਿੱਚ ਲੱਗ ਜਾਵੇਂਗੀ। ਮੇਰੀ ਮੰਨੇ ਤਾਂ ਤੂੰ ਇੱਧਰ ਸਾਡੇ ਨਾਲ ਹੀ ਚੱਲ, ਇੱਥੇ ਤੇਰੀ ਤਾਈ ਕੰਮ ਕਰ ਲੈਂਦੀ ਹੈ ਅਤੇ ਤੇਰੀ ਭਾਬੀ ਤੇਰੇ ਨਾਲ ਮੁੰਡਾ ਸੰਭਾਲ ਲਵੇਗੀ। ਮੈਂ ਆਪਣੇ ਘਰ ਵਾਲੇ ਨੂੰ ਫੋਨ ਕਰਕੇ ਪੁੱਛਿਆ ਤਾਂ ਉਹ ਕਹਿਣ ਲੱਗੇ, ਹਾਂ ਤਾਇਆ ਠੀਕ ਹੀ ਤਾਂ ਕਹਿ ਰਿਹਾ ਹੈ, ਚਲੋ ਮੈਂ ਤੁਹਾਨੂੰ ਉੱਥੇ ਪਿੰਡ ਛੱਡ ਆਉਂਦਾ ਹਾਂ। ਮੇਰੇ ਘਰ ਵਾਲਾ ਮੈਨੂੰ ਅਤੇ ਮੇਰੇ ਤਾਏ ਨੂੰ ਮੇਰੇ ਪੇਕੇ ਘਰ ਛੱਡ ਆਇਆ।
ਪੂਰਾ ਇੱਕ ਮਹੀਨਾ ਮੈਂ ਮੁੰਡੇ ਨੂੰ ਲੈ ਕੇ ਆਪਣੇ ਪੇਕੇ ਰਹੀ। ਮੁੰਡਾ ਬਹੁਤ ਜ਼ਿਆਦਾ ਰੋਂਦਾ ਹੁੰਦਾ ਸੀ, ਕਿਉਂਕਿ ਬਿਮਾਰ ਹੋਣ ਦੇ ਕਰਕੇ ਉਹ ਬਹੁਤ ਚਿੜਚਿੜਾ ਹੋ ਗਿਆ ਸੀ ਅਤੇ ਉਸ ਨੂੰ ਵਾਰੋ ਵਾਰੀ ਅਸੀਂ ਚੁੱਕਦੀਆਂ, ਕਦੇ ਭਾਬੀ ਚੁੱਕਦੀ ਅਤੇ ਕਦੇ ਤਾਈ ਕੰਮ ਕਰਦੀ, ਕਦੇ ਤਾਈ ਚੁੱਕਦੀ ਅਤੇ ਭਾਬੀ ਕੰਮ ਕਰ ਲੈਂਦੀ। ਇੱਕ ਦਿਨ ਵੀ ਤਾਈ ਨੇ ਕਦੇ ਮੱਥੇ ਵੱਟ ਨਹੀਂ ਪਾਇਆ ਸੀ ਅਤੇ ਨਾ ਹੀ ਕਦੇ ਭਾਬੀ ਨੇ। ਭਾਬੀ ਦਾ ਆਪਦਾ ਮੁੰਡਾ ਵੀ 1.5 ਸਾਲ ਦਾ ਸੀ। 1.5 ਸਾਲ ਬਾਅਦ ਭਾਬੀ ਦਾ ਮੁੰਡਾ ਵੀਰੇ ਦੇ ਨਾਲ ਸੌਣ ਲੱਗ ਪਿਆ, ਕਿਉਂਕਿ ਭਾਬੀ ਅੱਧੀ ਰਾਤ ਤੱਕ ਮੇਰੇ ਮੁੰਡੇ ਨੂੰ ਚੁੱਕੀ ਰੱਖਦੀ ਸੀ ਅਤੇ ਇਸ ਲਈ ਭਾਬੀ ਆਪਣੇ ਮੁੰਡੇ ਨੂੰ ਸਵਾ ਕੇ ਵੀਰੇ ਦੇ ਨਾਲ ਪਾ ਆਉਂਦੀ ਸੀ। ਮੈਨੂੰ ਕਈ ਵਾਰੀ ਭਾਬੀ 'ਤੇ ਤਰਸ ਆਉਣਾ ਕਿ ਉਹ ਮੁੰਡੇ ਨੂੰ ਇਸ ਤਰ੍ਹਾਂ ਸਵਾ ਕੇ ਪਾ ਆਉਂਦੀ ਹੈ, ਉਹਦਾ ਵੀ ਤਾਂ ਦਿਲ ਕਰਦਾ ਹੋਵੇਗਾ ਕਿ ਮੈਂ ਆਪਣੇ ਮੁੰਡੇ ਨੂੰ ਛਾਤੀ ਨਾਲ ਲਾ ਕੇ ਸੁਲਾਵਾਂ। ਪਰ ਫਿਰ ਭਾਬੀ ਕਹਿ ਦਿੰਦੀ ਕਿ ਕੋਈ ਨਾ ਦੀਦੀ, ਫਿਰ ਕੀ ਗੱਲ ਹੈ, ਘਰੇ ਹੀ ਹੈ, ਉਹ ਕਿਹੜਾ ਕਿਤੇ ਬਾਹਰ ਸੁੱਤਾ ਪਿਆ ਹੈ। ਕਈ ਵਾਰੀ ਭਾਬੀ ਨੇ ਮੇਰੇ ਕੋਲ ਬੈਠੀ ਬੈਠੀ ਨੇ ਮੇਰੇ ਕੋਲ ਹੀ ਸੌਂ ਜਾਣਾ ਅਤੇ ਸੁਬਾਹ ਉੱਠ ਕੇ ਉਸਨੇ ਮੁੰਡੇ ਨੂੰ ਜਾ ਕੇ ਉਠਾ ਕੇ ਚਾਹ ਪਾਣੀ ਪਿਲਾਉਣਾ। ਹੁਣ ਮੇਰਾ ਮੁੰਡਾ ਵੀ 3 ਮਹੀਨਿਆਂ ਦਾ ਹੋ ਗਿਆ ਸੀ, ਪਰ ਇੱਕ ਦਿਨ ਅਚਾਨਕ ਹੀ ਉਸਦਾ ਪੂਰਾ ਸਰੀਰ ਨੀਲਾ ਪੈਣਾ ਸ਼ੁਰੂ ਹੋ ਗਿਆ। ਉਸ ਵਕਤ ਵੀ ਮੈਂ ਆਪਣੇ ਪੇਕੇ ਘਰ ਗਈ ਹੋਈ ਸੀ। ਅਸੀਂ ਸਾਰੇ ਇਹ ਵੇਖ ਕੇ ਡਰ ਗਏ। ਅਸੀਂ ਪਾਪਾ ਅਤੇ ਤਾਏ ਨੂੰ ਬੁਲਾਇਆ ਕੇ ਦਿਖਾਇਆ, ਪਤਾ ਨਹੀਂ ਕੀ ਹੋ ਗਿਆ ਹੈ, ਨੀਲਾ ਕਿਉਂ ਹੋ ਰਿਹਾ ਹੈ। ਪਾਪਾ ਨੇ ਜਲਦੀ ਜਲਦੀ ਗੱਡੀ ਕੱਢੀ। ਅਸੀਂ ਗੱਡੀ ਵਿੱਚ ਬੈਠ ਕੇ ਉਸੇ ਵਕਤ ਡਾਕਟਰ ਦੇ ਲੈ ਗਏ, ਜਿੱਥੇ ਉਹ ਪਹਿਲਾਂ ਐਡਮਿਟ ਸੀ। ਡਾਕਟਰ ਨੇ ਕਿਹਾ ਕਿ ਇਸ ਨੂੰ ਨਮੂਨੀਏ ਦੀ ਸ਼ਿਕਾਇਤ ਹੋ ਗਈ ਹੈ, ਇਸ ਦੀ ਛਾਤੀ 'ਤੇ ਬਹੁਤ ਜ਼ਿਆਦਾ ਬਲਗਮ ਜੰਮ ਗਈ ਹੈ, ਇਸ ਨੂੰ ਐਡਮਿਟ ਕਰਨਾ ਪਵੇਗਾ। ਉਹਨਾਂ ਨੇ ਮੁੰਡੇ ਨੂੰ ਐਡਮਿਟ ਕਰ ਲਿਆ ਅਤੇ ਕਿਹਾ ਕਿ ਤੁਹਾਨੂੰ ਦੋ ਜਾਣਿਆਂ ਨੂੰ ਇੱਥੇ ਰਹਿਣਾ ਪਵੇਗਾ। ਭਾਬੀ ਕਹਿਣ ਲੱਗੀ ਕਿ ਮੈਂ ਮੁੰਡੇ ਕੋਲੇ ਮੈਂ ਰਹਿ ਪਵਾਂਗੀ, ਜੇਕਰ ਤੂੰ ਘਰੇ ਜਾਣਾ ਹੈ ਤਾਂ ਚਲੀ ਜਾ। ਮੈਂ ਕਿਹਾ ਨਹੀਂ ਭਾਬੀ, ਮੇਰੇ ਤੋਂ ਘਰੇ ਨਹੀਂ ਜਾਇਆ ਜਾਣਾ ਇਸ ਤਰ੍ਹਾਂ ਮੁੰਡਾ ਛੱਡ ਕੇ। ਅਤੇ ਫਿਰ ਭਾਬੀ ਕਹਿਣ ਲੱਗੀ ਕਿ ਮੈਂ ਤੇਰੇ ਕੋਲ ਹੀ ਰਹਾਂਗੀ, ਤੂੰ ਇਕੱਲੀ ਕਿਵੇਂ ਰਹੇਂਗੀ। ਬੇਸ਼ੱਕ ਮੇਰਾ ਤਾਇਆ ਵੀ ਸਾਡੇ ਨਾਲ ਹੀ ਸੀ, ਪਰ ਫਿਰ ਵੀ ਭਾਬੀ ਕਹਿਣ ਲੱਗੀ ਕਿ ਮੈਂ ਤੇਰੇ ਕੋਲ ਰਵਾਂਗੀ। ਇੱਧਰ ਮੇਰੇ ਘਰ ਵਾਲਾ ਰਾਤ ਨੂੰ ਆ ਜਾਂਦਾ ਅਤੇ ਸੁਬਾਹ ਫਿਰ ਉੱਠ ਕੇ ਚਲਾ ਜਾਂਦਾ, ਕਿਉਂਕਿ ਉਸਨੇ ਡਿਊਟੀ ਜਾਣਾ ਹੁੰਦਾ ਸੀ। ਮੈਂ ਅਤੇ ਭਾਬੀ ਅਤੇ ਤਾਇਆ ਤਿੰਨੋਂ ਜਣੇ ਉੱਥੇ ਰਹਿੰਦੇ। ਭਾਬੀ ਦਾ ਮੁੰਡਾ ਫਿਰ ਵਿਚਾਰਾ ਘਰੇ ਤਾਈ ਕੋਲ ਅਤੇ ਵੀਰੇ ਕੋਲ ਰਹਿੰਦਾ। ਤਾਈ ਉਸ ਨੂੰ ਤਿਆਰ ਕਰਕੇ ਸਕੂਲ ਭੇਜ ਦਿੰਦੀ ਅਤੇ ਉਹ ਸਕੂਲ ਚਲਿਆ ਜਾਂਦਾ। ਕਦੇ ਕਦੇ ਮੈਂ ਸੋਚਦੀ ਕਿ ਭਾਬੀ ਦਾ ਵੀ ਕਿੱਡਾ ਵੱਡਾ ਜਿਗਰਾ ਹੈ, ਉਹ ਆਪਦੇ ਛੋਟੇ ਜਿਹੇ ਮਾਸੂਮ ਨੂੰ ਛੱਡ ਕੇ ਮੇਰੇ ਮੁੰਡੇ ਨੂੰ ਮੇਰੇ ਨਾਲ ਸੰਭਾਲ ਰਹੀ ਆ। ਮੈਂ ਭਾਬੀ ਦਾ ਇਹ ਕਦੇ ਦੇਣ ਨਹੀਂ ਦੇ ਸਕਦੀ, ਕਿਉਂਕਿ ਅੱਜ ਦੇ ਜ਼ਮਾਨੇ ਵਿੱਚ ਤਾਂ ਲੋਕ ਆਪਦੇ ਜੰਮਿਆਂ ਨੂੰ ਇੰਨੀ ਚੰਗੀ ਤਰ੍ਹਾਂ ਨਹੀਂ ਪਾਲਦੇ ਜਿੰਨਾ ਭਾਬੀ ਨੇ ਮੇਰੇ ਮੁੰਡੇ ਨੂੰ ਮੇਰੇ ਨਾਲ ਪਾਲਿਆ ਹੈ। ਇਸੇ ਤਰ੍ਹਾਂ ਟਾਈਮ ਬੀਤਦਾ ਗਿਆ ਅਤੇ ਮੇਰਾ ਮੁੰਡਾ 1.5 ਸਾਲ ਦਾ ਹੋ ਗਿਆ। ਜਦੋਂ ਵੀ ਉਹ ਮੇਰੇ ਪੇਕੇ ਜਾਂਦਾ ਤਾਂ ਉਹ ਮੇਰੀ ਤਾਈ ਨੂੰ ਹੀ ਨਾਨੀ ਕਹਿੰਦਾ ਅਤੇ ਤਾਈ ਵੀ ਨੇ ਵੀ ਉਸ ਨੂੰ ਇਹੀ ਕਹਿਣਾ ਕਿ ਮੈਂ ਹੀ ਤੇਰੀ ਨਾਨੀ ਹਾਂ। ਅਸੀਂ ਵੀ ਇਹੀ ਕਹਿੰਦੇ ਸੀ ਕਿ ਇਹ ਤੇਰੀ ਨਾਨੀ ਆ। ਅਸੀਂ ਇਹ ਕਦੇ ਨਹੀਂ ਦੱਸਿਆ ਸੀ ਕਿ ਤੇਰੀ ਨਾਨੀ ਨਹੀਂ ਆ, ਕਿਉਂਕਿ ਜੇਕਰ ਅਸੀਂ ਇਹ ਗੱਲ ਕਹਿੰਦੇ ਤਾਂ ਤਾਈ ਨੂੰ ਲੱਗਣਾ ਸੀ ਕਿ ਇਹ ਮੇਰੇ ਨਾਲ ਫਰਕ ਸਮਝਦੇ ਹਨ। ਮਾਂ ਤੋਂ ਬਾਅਦ ਹੁਣ ਤਾਈ ਹੀ ਸਾਡੀ ਮਾਂ ਸੀ ਅਤੇ ਅਸੀਂ ਮਾਂ ਹੀ ਸਮਝਦੇ ਸੀ, ਕਿਉਂਕਿ ਸਾਡਾ ਸਾਂਝਾ ਪਰਿਵਾਰ ਸੀ ਅਤੇ ਅਸੀਂ ਸਾਰੇ ਇਕੱਠੇ ਹੀ ਰਹਿੰਦੇ ਸੀ। ਕਿਸੇ ਵਿੱਚ ਕੋਈ ਤੇਰ ਮੇਰ ਨਹੀਂ ਸੀ। ਪਹਿਲਾਂ ਵੀ ਅਸੀਂ ਜਦੋਂ ਸਕੂਲ ਜਾਂਦੇ ਹੁੰਦੇ ਸੀ ਤਾਂ ਰੋਟੀ ਪਾਣੀ ਸਾਨੂੰ ਤਾਈ ਹੀ ਬਣਾ ਕੇ ਦਿੰਦੀ ਸੀ।
ਸਾਨੂੰ ਮਾਂ ਤੇ ਤਾਈ ਵਿੱਚ ਕੋਈ ਜ਼ਿਆਦਾ ਫਰਕ ਨਹੀਂ ਲੱਗਦਾ ਸੀ, ਪਰ ਰੱਬ ਨੂੰ ਤਾਂ ਕੁਝ ਹੋਰ ਹੀ ਮਨਜ਼ੂਰ ਸੀ। ਕਈ ਵਾਰੀ ਰੱਬ ਕਿਸੇ ਨੂੰ ਦੁੱਖ ਦੇ ਕੇ ਸੋਚਦਾ ਹੈ ਕਿ ਇਸ ਇਨਸਾਨ ਨੂੰ ਹੋਰ ਪਰਖ ਕੇ ਵੇਖਾਂ, ਤੇ ਉਹੀ ਗੱਲ ਸਾਡੇ ਨਾਲ ਹੋਈ। ਮਾਂ ਤਾਂ ਸਾਡੀ ਚਲੀ ਗਈ ਸੀ, ਹੁਣ ਤਾਂ ਸਾਨੂੰ ਤਾਈ ਦਾ ਹੀ ਸਹਾਰਾ ਸੀ। ਇੱਕ ਦਿਨ ਮੈਂ ਤਾਈ ਨੂੰ ਫੋਨ ਕੀਤਾ ਕਿ ਤਾਈ, ਮੇਰਾ ਦਿਲ ਨਹੀਂ ਲੱਗਦਾ, ਮੇਰੇ ਕੋਲ ਆ ਜਾ। ਤਾਂ ਮੈਂ ਤਾਈ ਨੂੰ 10 ਵਜੇ ਫੋਨ ਕੀਤਾ ਤੇ ਤਾਈ 1 ਵਾਲੀ ਬੱਸ 'ਤੇ ਮੇਰੇ ਕੋਲ ਆ ਵੀ ਗਈ। 4-5 ਦਿਨ ਮੈਂ ਤਾਈ ਨੂੰ ਆਪਣੇ ਕੋਲ ਹੀ ਰੱਖਿਆ। ਮੈਂ ਤਾਈ ਨੂੰ ਭੇਜਣਾ ਤੇ ਨਹੀਂ ਚਾਹੁੰਦੀ ਸੀ, ਪਰ ਪਿੰਡੋਂ ਭਾਬੀ ਦਾ ਫੋਨ ਆ ਗਿਆ ਕਿ ਮੁੰਡਾ ਠੀਕ ਨਹੀਂ, ਉਸ ਨੂੰ ਬੁਖਾਰ ਚੜ੍ਹਦਾ ਹੈ, ਅਸੀਂ ਉਸ ਨੂੰ ਦਵਾਈ ਦਵਾਉਣ ਜਾਣਾ ਆ, ਇਸ ਲਈ ਮੰਮੀ ਨੂੰ ਘਰੇ ਭੇਜ ਦਿਓ। ਤਾਇਆ ਖੇਤ ਚਲਾ ਜਾਂਦਾ ਹੈ ਤੇ ਘਰੇ ਕੋਈ ਵੀ ਨਹੀਂ ਹੁੰਦਾ। ਮੈਂ ਤਾਈ ਨੂੰ ਕਿਹਾ, ਤਾਈ ਹੁਣ ਤੇ ਤੈਨੂੰ ਜਾਣਾ ਹੀ ਪਵੇਗਾ, ਮੇਰਾ ਦਿਲ ਤਾਂ ਨਹੀਂ ਕਰਦਾ ਕਿ ਤੈਨੂੰ ਭੇਜਾਂ। ਤਾਈ ਵੀ ਕਹਿਣ ਲੱਗੀ, ਹਾਂ ਦਿਲ ਤਾਂ ਮੇਰਾ ਵੀ ਬਹੁਤ ਲੱਗਿਆ ਸੀ, ਮੇਰਾ ਤਾਂ ਆਪ ਤੇਰੇ ਕੋਲੋਂ ਜਾਣ ਨੂੰ ਦਿਲ ਨਹੀਂ ਕਰਦਾ। ਤਾਈ ਜ਼ਿੱਦ ਕਰਕੇ ਰੋਟੀ ਪਕਾਉਣ ਲੱਗ ਜਾਂਦੀ ਸੀ। ਜਿੰਨੇ ਦਿਨ ਤਾਈ ਮੇਰੇ ਕੋਲ ਰਹੀ, ਉਹੀ ਰੋਟੀ ਪਕਾਉਂਦੀ ਰਹੀ। ਮੇਰੀ ਸੱਸ ਧਾਰਾਂ ਕੱਢ ਲੈਂਦੀ ਸੀ। ਤਾਈ ਮੈਨੂੰ ਆਖਦੀ ਕਿ ਤੂੰ ਆਪ ਦਾ ਮੁੰਡਾ ਸਾਂਭ ਲੈ, ਕੋਈ ਗੱਲ ਨਹੀਂ, ਰੋਟੀ ਦਾ ਮੈਂ ਪਕਾ ਲਵਾਂਗੀ। ਜਿਸ ਦਿਨ ਤਾਈ ਚਲੀ ਗਈ, ਉਸ ਦਿਨ ਤਾਇਆ ਗੇਟ ਦੇ ਵਿੱਚ ਬੈਠਾ ਸੀ ਤੇ ਤਾਈ ਨੂੰ ਕਹਿਣ ਲੱਗਾ, ਚੱਲ ਚੰਗਾ, ਬੜੇ ਟਾਈਮ 'ਤੇ ਆਈ ਆਂ, ਮੈਂ ਪੱਠੇ ਪਾਉਣ ਹੀ ਲੱਗਾ ਸੀ, ਆ ਜਾ, ਮੈਂ ਪੱਠੇ ਪਾਈ ਜਾਂਦਾ ਤੇ ਤੂੰ ਕੁਰਲੀਆਂ ਦੇ ਵਿੱਚ ਹੱਥ ਮਾਰੀ ਜਾਵੀਂ। ਤਾਈ ਅੱਗੋਂ ਹੱਸ ਕੇ ਕਹਿੰਦੀ ਕਿ ਮੈਨੂੰ ਤਾਂ ਕੁੜੀ ਆਉਣ ਨਹੀਂ ਦਿੰਦੀ ਸੀ, ਉਹ ਤਾਂ ਮੁੰਡਾ ਢਿੱਲਾ ਕਰਕੇ ਮੈਨੂੰ ਕਹਿੰਦੀ ਕਿ ਤਾਈ ਹੁਣ ਤਾਂ ਤੈਨੂੰ ਜਾਣਾ ਪਵੇਗਾ ਨਾ, ਜੇਕਰ ਮੈਂ ਅੱਜ ਨਾ ਆਉਂਦੀ ਤਾਂ ਫਿਰ ਪੱਠੇ ਕੌਣ ਪਾਉਂਦਾ? ਤਾਇਆ ਕਹਿੰਦਾ ਕਿ ਜੇਕਰ ਤੂੰ ਨਾ ਆਉਂਦੀ ਤਾਂ ਫਿਰ ਤੇ ਮੈਂ ਪੱਠੇ ਪਾਉਣੇ ਹੀ ਸੀ, ਪਰ ਹੁਣ ਤੂੰ ਆ ਗਈ ਆਂ, ਹੁਣ ਤਾਂ ਤੈਨੂੰ ਮੇਰੇ ਨਾਲ ਪੱਠੇ ਰਲਾਉਣੇ ਹੀ ਪੈਣਗੇ। ਤਾਈ ਮੋਢੇ ਚੜ੍ਹਾਉਂਦੀ ਅਗਾਂਹ ਚਲੀ ਗਈ ਤੇ ਭਾਬੀ ਨੇ ਚਾਹ ਧਰ ਲਈ। ਤਾਈ ਨੇ ਚਾਹ ਦਾ ਗਲਾਸ ਪੀਤਾ। ਤਾਇਆ ਵੀ ਚਾਹ ਪੀ ਕੇ ਕਹਿਣ ਲੱਗਾ, ਚੱਲ ਉੱਠ ਹੁਣ, ਖੜ੍ਹੀ ਹੋ ਜਾ, ਮੇਰੇ ਨਾਲ ਪੱਠੇ ਰਲਾ। ਤਾਈ ਹੱਸਦੀ ਕਹਿਣ ਲੱਗੀ ਕਿ ਹੁਣ ਤੂੰ ਮੈਥੋਂ ਪੱਠੇ ਰਲਾ ਕੇ ਹੀ ਸਾਹ ਲਵੇਂਗਾ, ਮੈਂ ਤੇ ਚਾਰ ਦਿਨ ਉੱਥੇ ਰਹਿੰਦੀ ਤਾਂ ਚੰਗਾ ਸੀ। ਤਾਇਆ ਕਹਿਣ ਲੱਗਾ, ਰਹਿ ਪੈਂਦੀ ਫਿਰ, ਮੈਂ ਕਿਹੜਾ ਤੈਨੂੰ ਫੋਨ ਕੀਤਾ ਸੀ? ਤਾਏ ਨੇ ਹੱਸਦੇ ਹੋਏ ਨੇ ਕਿਹਾ। ਤਾਈ ਉੱਠ ਕੇ ਪਸ਼ੂਆਂ ਵਾਲੇ ਪਾਸੇ ਚਲੀ ਗਈ। ਤਾਇਆ ਖੁਰਲੀਆਂ ਦੇ ਵਿੱਚ ਪੱਠੇ ਪਾਉਣ ਲੱਗਾ ਤੇ ਤਾਈ ਹੱਥ ਮਾਰੀ ਗਈ। ਤਾਇਆ ਪੱਠੇ ਤਾਂ ਭਾਵੇਂ ਆਪ ਵੀ ਰਲਾ ਲੈਂਦਾ, ਪਰ ਬਸ ਉਹਨਾਂ ਨੂੰ ਆਦਤ ਸੀ, ਨਾਲੇ ਕੰਮ ਕਰੀ ਜਾਣਾ ਤੇ ਨਾਲੇ ਦੋਨਾਂ ਜੀਆਂ ਨੇ ਛੋਟੀਆਂ-ਛੋਟੀਆਂ ਗੱਲਾਂ ਕਰੀ ਜਾਣੀਆਂ। ਇਸੇ ਤਰ੍ਹਾਂ ਬਸ ਜ਼ਿੰਦਗੀ ਲੰਘ ਰਹੀ ਸੀ, ਪਰ ਕਿਸੇ ਨੂੰ ਕੀ ਪਤਾ ਸੀ ਕਿ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇੱਕ ਦਿਨ ਅਚਾਨਕ ਮੈਨੂੰ ਫੋਨ ਆਇਆ ਕਿ ਤਾਈ ਦੀ ਤਬੀਅਤ ਠੀਕ ਨਹੀਂ ਆ। ਮੈਂ ਪੁੱਛਿਆ ਕੀ ਗੱਲ ਹੋਈ ਆ, ਤਾਂ ਕਹਿਣ ਲੱਗੇ ਕਿ ਡਾਕਟਰ ਨੂੰ ਦਿਖਾਉਣ ਗਏ ਸੀ, ਮਾਮੂਲੀ ਜਿਹਾ ਚੱਕਰ ਆਇਆ ਸੀ ਤੇ ਡਾਕਟਰ ਕਹਿਣ ਲੱਗਾ ਕਿ ਆਰਾਮ ਕਰਨਾ ਹੈ, ਜ਼ਿਆਦਾ ਤੋਰਾ ਫੇਰਾ ਨਹੀਂ ਕਰਨਾ। ਮੈਂ ਕਿਹਾ ਕਿ ਮੈਂ ਆਵਾਂਗੀ ਕਿਸੇ ਦਿਨ। ਮੈਂ 2-3 ਦਿਨਾਂ ਦੇ ਬਾਅਦ ਮੁੰਡੇ ਨੂੰ ਲੈ ਕੇ ਪਿੰਡ ਚਲੀ ਗਈ। ਮੈਂ ਕਿਹਾ ਕਿ ਮੈਂ 2 ਦਿਨ ਲਾ ਕੇ ਹੀ ਆਵਾਂਗੀ ਹੁਣ।
ਮੈਂ ਗਈ ਤਾਂ ਤਾਈ ਮੰਜੇ 'ਤੇ ਬੈਠੀ ਸੀ। ਮੈਂ ਪੁੱਛਿਆ ਕਿ ਤਾਈ, ਤੈਨੂੰ ਕੀ ਤਕਲੀਫ ਹੁੰਦੀ ਆ? ਤਾਈ ਕਹਿਣ ਲੱਗੀ ਕਿ ਦੁਖਦਾ ਤਾਂ ਮੇਰਾ ਕੁਝ ਵੀ ਨਹੀਂ, ਬਸ ਜਦੋਂ ਉੱਠ ਕੇ ਤੁਰਦੀ ਆ ਨਾ ਤਾਂ ਮੇਰਾ ਸਾਹ ਫੁੱਲ ਜਾਂਦਾ ਆ। ਮੈਂ ਕਿਹਾ ਕਿ ਫਿਰ ਡਾਕਟਰ ਨੇ ਕੀ ਕਿਹਾ? ਤਾਂ ਤਾਇਆ ਕਹਿਣ ਲੱਗਾ, ਡਾਕਟਰ ਨੇ ਤਾਂ ਕੁਝ ਵੀ ਨਹੀਂ ਦੱਸਿਆ, ਬਸ ਆਹ ਦਵਾਈ ਦੇ ਦਿੱਤੀ ਆ ਅਤੇ ਕਿਹਾ ਕਿ ਇਸ ਨੂੰ ਆਰਾਮ ਕਰਨ ਦਿਓ। ਮੈਂ 2-4 ਦਿਨ ਲਾਏ ਅਤੇ ਤਾਈ ਨੂੰ ਕਿਹਾ ਕਿ ਤਾਈ, ਤੂੰ ਫਿਰ ਜ਼ਿਆਦਾ ਤੁਰਿਆ ਫਿਰਿਆ ਨਾ ਕਰ, ਤੂੰ ਆਰਾਮ ਹੀ ਕਰਿਆ ਕਰ। ਅਤੇ ਤਾਏ ਨੂੰ ਵੀ ਕਿਹਾ ਕਿ ਤਾਈ ਦੀ ਦਵਾਈ ਦਾ ਨਾਗਾ ਨਾ ਪੈਣ ਦਿਓ, ਵਧੀਆ ਡਾਕਟਰ ਤੋਂ ਦਵਾਈ ਲੈਂਦੇ ਰਹੋ। ਤਾਇਆ ਕਹਿਣ ਲੱਗਾ ਕਿ ਹਾਂ, ਦਵਾਈ ਤਾਂ ਆਪਾਂ ਵਧੀਆ ਡਾਕਟਰ ਤੋਂ ਹੀ ਲੈਂਦੇ ਹਾਂ, ਪੂਰੇ ਹਸਪਤਾਲ ਵਿੱਚ ਸਭ ਤੋਂ ਵੱਡਾ ਡਾਕਟਰ ਆ। ਉਹ 3 ਦਿਨਾਂ ਬਾਅਦ ਮੈਂ ਵਾਪਸ ਆਪਣੇ ਸਹੁਰੇ ਆ ਗਈ। ਮੈਂ ਆਪਣੇ ਕੰਮ ਧੰਦਿਆਂ ਦੇ ਵਿੱਚ ਉਲਝ ਗਈ ਅਤੇ ਮੈਂ ਤੀਜੇ ਦਿਨ ਫਿਰ ਫੋਨ ਕਰਕੇ ਤਾਏ ਨੂੰ ਤਾਈ ਦੀ ਤਬੀਅਤ ਬਾਰੇ ਪੁੱਛਿਆ ਤਾਂ ਤਾਇਆ ਕਹਿਣ ਲੱਗਾ ਕਿ ਉਂਝ ਤਾਂ ਠੀਕ ਆ, ਬਸ ਜਦੋਂ ਤੁਰਦੀ ਆ ਉਦੋਂ ਹੀ ਸਾਹ ਫੁੱਲਦਾ ਆ, ਪਰ ਡਾਕਟਰ ਨੇ ਕਿਹਾ ਕਿ ਹੌਲੀ ਹੌਲੀ ਠੀਕ ਹੋ ਜਾਵੇਗੀ। ਮੈਨੂੰ ਵੀ ਲੱਗਿਆ ਕਿ ਡਾਕਟਰ ਠੀਕ ਹੀ ਕਹਿ ਰਿਹਾ ਹੋਵੇਗਾ, ਪਰ ਉਸ ਤੋਂ ਤੀਸਰੇ ਦਿਨ ਅਚਾਨਕ ਰਾਤ ਨੂੰ ਫੋਨ ਆਇਆ ਕਿ ਤਾਈ ਨੂੰ ਹਾਰਟ ਅਟੈਕ ਆਇਆ ਆ ਅਤੇ ਉਸ ਨੂੰ ਹਸਪਤਾਲ ਲੈ ਗਏ ਨੇ, ਡਾਕਟਰ ਨੇ ਐਡਮਿਟ ਕਰ ਲਿਆ ਆ। ਉਹ ਸਾਰੀ ਰਾਤ ਮੈਂ ਕਿਵੇਂ ਲੰਘਾਈ ਮੈਨੂੰ ਹੀ ਪਤਾ ਆ। ਅਗਲੇ ਦਿਨ ਸਵੇਰੇ ਮੈਂ ਸਾਰਾ ਕੰਮ ਧੰਦਾ ਛੇਤੀ ਨਿਬੇੜ ਕੇ ਮੁੰਡੇ ਨਾਲ ਲੈ ਕੇ ਹਸਪਤਾਲ ਚਲੀ ਗਈ। ਜਦੋਂ ਮੈਂ ਹਸਪਤਾਲ ਗਈ ਤਾਂ ਤਾਈ ਬੈੱਡ 'ਤੇ ਪਈ ਸੀ ਅਤੇ ਇੱਕ ਬਾਂਹ ਜ਼ੋਰ-ਜ਼ੋਰ ਦੀ ਛਾਤੀ 'ਤੇ ਮਾਰ ਰਹੀ ਸੀ। ਭਾਬੀ ਮੈਨੂੰ ਦੇਖ ਕੇ ਰੋਣ ਲੱਗੀ ਪਈ ਅਤੇ ਮੇਰਾ ਵੀ ਰੋਣ ਨਿਕਲ ਗਿਆ। ਤਾਈ ਕੁਝ ਬੋਲ ਰਹੀ ਸੀ, ਬਸ ਉਹ ਇੱਕ ਗੱਲ ਹੀ ਬੋਲ ਰਹੀ ਸੀ, ਉਹ ਵੀ ਚੰਗੀ ਤਰ੍ਹਾਂ ਸਮਝ ਨਹੀਂ ਸੀ ਆ ਰਹੀ ਵੀ ਉਹ ਕੀ ਕਹਿ ਰਹੀ ਆ। ਫਿਰ ਮੈਂ ਭਾਬੀ ਤੋਂ ਪੁੱਛਿਆ ਤਾਂ ਭਾਬੀ ਕਹਿ ਰਹੀ ਸੀ ਕਿ ਇਹ ਤੇਰੇ ਵੀਰੇ ਦਾ ਨਾਮ ਲੈ ਰਹੀ ਆ, ਪਰ ਹਰ ਕਿਸੇ ਨੂੰ ਉਸ ਦੀ ਸਮਝ ਨਹੀਂ ਆ ਰਹੀ ਸੀ। ਮੈਂ ਭਾਬੀ ਨੂੰ ਕਿਹਾ ਕਿ ਤਾਈ ਜ਼ੋਰ-ਜ਼ੋਰ ਦੀ ਛਾਤੀ 'ਤੇ ਹੱਥ ਕਿਉਂ ਮਾਰ ਰਹੀ ਆ? ਉਹ ਕਹਿਣ ਲੱਗੀ ਕਿ ਡਾਕਟਰ ਕਹਿੰਦੇ ਨੇ ਕਿ ਤਾਈ ਦਾ ਇੱਕ ਪਾਸਾ ਘੱਟ ਕੰਮ ਕਰਦਾ ਆ ਅਤੇ ਉਹ ਇਸ ਲਈ ਬਾਂਹ ਚਲਾ ਰਹੀ ਆ, ਪਰ ਮੈਨੂੰ ਤਾਂ ਕੁਝ ਹੋਰ ਹੀ ਲੱਗ ਰਿਹਾ ਸੀ। ਇੰਨੇ ਨੂੰ ਉੱਥੇ ਨਰਸਾਂ ਆਈਆਂ ਅਤੇ ਮੈਂ ਨਰਸ ਨੂੰ ਪੁੱਛਿਆ ਕਿ ਨਰਸ, ਇਹ ਇਸ ਤਰ੍ਹਾਂ ਜ਼ੋਰ-ਜ਼ੋਰ ਦੀ ਬਾਂਹ ਕਿਉਂ ਮਾਰ ਰਹੇ ਨੇ? ਤਾਂ ਉਹ ਕਹਿਣ ਲੱਗੇ ਕਿ ਇਹਨਾਂ ਦਾ ਇਹ ਪਾਸਾ ਘੱਟ ਕੰਮ ਕਰਦਾ ਆ ਅਤੇ ਇਹ ਇਸ ਲਈ ਬਾਂਹ ਮਾਰ ਰਹੇ ਨੇ, ਸ਼ਾਇਦ ਇਹ ਤਕਲੀਫ ਮੰਨ ਰਹੇ ਨੇ। ਪਰ ਮੈਨੂੰ ਲੱਗ ਰਿਹਾ ਸੀ ਕਿ ਇਸ ਤਰ੍ਹਾਂ ਬਾਂਹ ਮਾਰਨ ਦਾ ਹੋਰ ਹੀ ਕੋਈ ਕਾਰਨ ਸੀ। ਮੈਨੂੰ ਲੱਗ ਰਿਹਾ ਸੀ ਕਿ ਤਾਈ ਦੀ ਛਾਤੀ 'ਤੇ ਬਹੁਤ ਜ਼ਿਆਦਾ ਦਰਦ ਹੋ ਰਿਹਾ ਸੀ ਅਤੇ ਉਹ ਇਸ ਲਈ ਛਾਤੀ 'ਤੇ ਹੱਥ ਮਾਰ ਰਹੇ ਸੀ, ਪਰ ਡਾਕਟਰ ਇਹ ਗੱਲ ਮੰਨਣ ਨੂੰ ਤਿਆਰ ਹੀ ਨਹੀਂ ਸੀ ਅਤੇ ਉਹਨਾਂ ਦਾ ਕਹਿਣਾ ਸੀ ਕਿ ਹੁਣ ਇਹ ਖਤਰੇ ਤੋਂ ਬਾਹਰ ਆ। ਜਦੋਂ ਡਾਕਟਰ ਨੇ ਇਹ ਗੱਲ ਕਹੀ ਤਾਂ ਮੈਨੂੰ ਵੀ ਹੋ ਗਿਆ ਕਿ ਜਦੋਂ ਇੰਨਾ ਸੀਨੀਅਰ ਡਾਕਟਰ ਇਹ ਗੱਲ ਕਹਿ ਰਿਹਾ ਕਿ ਹੁਣ ਇਹਨਾਂ ਨੂੰ ਕੋਈ ਖਤਰਾ ਨਹੀਂ, ਤਾਂ ਹੁਣ ਸੱਚਮੁੱਚ ਹੀ ਤਾਈ ਖਤਰੇ ਤੋਂ ਬਾਹਰ ਹੋਣਗੇ।
ਫਿਰ ਸਾਨੂੰ ਨਰਸਾਂ ਨੇ ਕਿਹਾ ਕਿ ਇਹਨਾਂ ਦੇ ਕੋਲੇ ਇੱਕ ਜਾਣਾ ਹੀ ਰੁਕ ਸਕਦਾ ਆ, ਤੁਸੀਂ ਸਾਰੇ ਬਾਹਰ ਚਲੇ ਜਾਓ। ਭਾਬੀ ਤਾਈ ਦੇ ਕੋਲ ਰੁਕ ਗਈ, ਮੈਂ ਮੁੰਡੇ ਲੈ ਕੇ ਤਾਏ ਦੇ ਨਾਲ ਬਾਹਰ ਚਲੀ ਗਈ। 4-5 ਹੋਰ ਵੀ ਰਿਸ਼ਤੇਦਾਰ ਆਏ ਹੋਏ ਸੀ। ਅਸੀਂ ਸਾਰੇ ਬਾਹਰ ਚਲੇ ਗਏ। ਤਾਏ ਨੇ ਚਾਹ ਮੰਗਵਾਈ। ਅਸੀਂ ਸਾਰਿਆਂ ਨੇ ਚਾਹ ਪੀਤੀ ਤੇ ਤਾਏ ਨੇ ਕਿਹਾ ਕਿ ਹੋਰ ਤਾਂ ਕੋਈ ਗੱਲ ਨਹੀਂ, ਬਸ ਹੁਣ ਇਹ ਥੋੜ੍ਹੀ ਜਿਹੀ ਲੱਤ ਘੜੀਸ ਕੇ ਤੁਰਿਆ ਕਰੇਗੀ। ਤੇ ਤਾਇਆ ਮੁਸਕਰਾ ਪਿਆ, ਪਰ ਮੈਂ ਸਮਝ ਰਹੀ ਸੀ ਕਿ ਤਾਏ ਦੀ ਮੁਸਕਰਾਹਟ ਪਿੱਛੇ ਬਹੁਤ ਡੂੰਘਾ ਗਮ ਸੀ। ਉਸ ਵਕਤ ਤਾਏ ਦੀ ਉਮਰ 50 ਕੁ ਸਾਲ ਸੀ ਤੇ ਤਾਈ ਦੀ ਉਮਰ 48 ਸਾਲ ਸੀ। ਤਾਇਆ ਖੁੱਲ੍ਹ ਕੇ ਵੀ ਨਹੀਂ ਕਹਿ ਰਿਹਾ ਸੀ ਕਿ ਉਸ ਨੂੰ ਤਾਈ ਦੀ ਚਿੰਤਾ ਹੈ, ਪਰ ਉਹ ਅੰਦਰ ਹੀ ਅੰਦਰ ਬਹੁਤ ਚਿੰਤਾ ਕਰ ਰਿਹਾ ਸੀ ਤੇ ਦੋਵਾਂ ਦਿਨਾਂ ਦੇ ਵਿੱਚ ਹੀ ਤਾਏ ਦਾ ਚਿਹਰਾ ਮੁਰਝਾ ਗਿਆ ਸੀ। ਇੰਨੇ ਨੂੰ ਵੀਰਾ ਵੀ ਉੱਥੇ ਪਹੁੰਚ ਗਿਆ। ਅਸੀਂ ਸਾਰੇ ਉੱਥੇ ਘੰਟਾ ਡੇਢ ਘੰਟਾ ਬੈਠੇ ਗੱਲਾਂ ਕਰਦੇ ਰਹੇ ਤੇ ਫਿਰ ਤਾਇਆ ਕਹਿਣ ਲੱਗਾ ਕਿ ਲੇਟ ਹੋ ਰਿਹਾ ਹੈ, ਤੂੰ ਵਾਪਸ ਪਿੰਡ ਚਲੀ ਜਾ। ਮੈਂ ਮੁੰਡੇ ਲੈ ਕੇ ਵਾਪਸ ਆਪਣੇ ਸਹੁਰੇ ਆ ਗਈ। ਰਾਤ ਨੂੰ ਆ ਕੇ ਮੈਂ ਫਿਰ ਫੋਨ ਕੀਤਾ ਤੇ ਤਾਇਆ ਕਹਿਣ ਲੱਗਾ ਕਿ ਡਾਕਟਰ ਫਿਰ ਟੈਸਟ ਕਰਨ ਆਇਆ ਸੀ ਤੇ ਟੈਸਟ ਠੀਕ ਆਏ ਨੇ। ਉਹਨਾਂ ਨੇ ਕਿਹਾ ਕਿ ਕੋਈ ਖਤਰਾ ਨਹੀਂ, ਬਸ 2-3 ਦਿਨਾਂ ਦੇ ਵਿੱਚ ਛੁੱਟੀ ਮਿਲ ਜਾਵੇਗੀ। ਤਾਇਆ ਮੈਨੂੰ ਕਹਿਣ ਲੱਗਾ ਕਿ ਹੁਣ ਤੂੰ ਹਸਪਤਾਲ ਨਾ ਆਈਂ, ਮੁੰਡਾ ਛੋਟਾ ਆ, ਇਸ ਤਰ੍ਹਾਂ ਹਸਪਤਾਲ ਲੈ ਕੇ ਆਉਣਾ ਠੀਕ ਨਹੀਂ ਆ, ਹੁਣ ਤੂੰ ਪਿੰਡ ਹੀ ਆ ਜਾਵੀਂ। ਮੈਂ ਵੀ ਕਿਹਾ ਕਿ ਜਦੋਂ ਛੁੱਟੀ ਮਿਲ ਗਈ ਤਾਂ ਮੈਂ ਪਿੰਡ ਆ ਜਾਵਾਂਗੀ, ਪਰ ਮੈਨੂੰ ਨਹੀਂ ਪਤਾ ਸੀ ਕਿ ਹੁਣ ਤਾਂ ਮੇਲ ਹੀ ਨਹੀਂ ਹੋਣੇ। ਅਗਲੀ ਸਵੇਰ ਮੈਂ ਉੱਠ ਕੇ ਚਾਹ ਹੀ ਪੀ ਰਹੀ ਸੀ ਕਿ ਮੇਰੇ ਪਾਪਾ ਦਾ ਫੋਨ ਆਇਆ ਤੇ ਕਹਿਣ ਲੱਗੇ ਕਿ ਚਾਹ ਪੀ ਲਈ ਪੁੱਤ? ਮੈਂ ਕਿਹਾ ਹਾਂ ਪਾਪਾ, ਚਾਹ ਤਾਂ ਪੀ ਲਈ, ਪਰ ਤੁਸੀਂ ਇੰਨੀ ਸਵੇਰੇ ਸਵੇਰੇ ਫੋਨ ਕਿਉਂ ਲਾਇਆ? ਕਿਉਂਕਿ ਸੁਬਾਹ ਸੁਬਾਹ ਜਦੋਂ ਵੀ ਕਿਸੇ ਦਾ ਫੋਨ ਆਉਂਦਾ, ਜਦੋਂ ਦੀ ਮੇਰੀ ਮਾਂ ਮੁੱਕੀ ਸੀ ਤਾਂ ਮੇਰਾ ਦਿਲ ਡਰਨ ਲੱਗ ਜਾਂਦਾ ਸੀ। ਅੱਗੋਂ ਪਾਪਾ ਰੋਣ ਲੱਗ ਪਿਆ ਤੇ ਕਹਿਣ ਲੱਗ ਪਿਆ, ਤੇਰੇ ਤਾਏ ਦਾ ਘਰ ਪੁੱਟਿਆ ਗਿਆ ਪੁੱਤ, ਤੇਰੀ ਤਾਈ ਨਹੀਂ ਰਹੀ। ਤੇ ਇੰਨਾ ਕਹਿ ਕੇ ਪਾਪਾ ਨੇ ਫੋਨ ਕੱਟ ਦਿੱਤਾ। ਮੇਰੀ ਤਾਂ ਜਿਵੇਂ ਜਾਨ ਹੀ ਨਿਕਲ ਗਈ ਸੀ। ਦੂਜੀ ਵਾਰ ਰੱਬ ਨੇ ਸਾਡੀ ਮਾਂ ਖੋਹ ਲਈ ਸੀ। ਤਾਈ ਸੀ ਜਿਹੜਾ ਮੇਰਾ ਹਰ ਦੁੱਖ ਸੁੱਖ ਸੁਣਦੀ ਸੀ ਤੇ ਹੁਣ ਤਾਂ ਤਾਈ ਵੀ ਰੱਬ ਨੇ ਖੋਹ ਲਿਆ ਸੀ। ਇਸ ਲਈ ਇਸ ਵਕਤ ਮੇਰੇ 'ਤੇ ਕੀ ਬੀਤੀ ਉਹ ਮੈਂ ਹੀ ਜਾਣਦੀ ਹਾਂ। ਰੋਂਦੀ ਹੋਈ ਮੈਂ ਪੇਕੇ ਪਹੁੰਚੀ। ਮੇਰੇ ਪੇਕਿਆਂ ਦੇ ਘਰੇ ਚੀਕ ਚਿਹਾੜਾ ਪਿਆ ਹੋਇਆ ਸੀ, ਕਿਉਂਕਿ ਮੇਰੀ ਮਾਂ ਵੀ 48 ਸਾਲ ਦੀ ਉਮਰ ਵਿੱਚ ਹੀ ਚਲੀ ਗਈ ਸੀ ਤੇ ਤਾਈ ਵੀ ਛੋਟੀ ਉਮਰ ਵਿੱਚ ਹੀ ਚਲੀ ਗਈ। ਜਿਵੇਂ ਰੱਬ ਨਹੀਂ ਚਾਹੁੰਦਾ ਸੀ ਕਿ ਸਾਡੇ ਕੋਲੇ ਮਾਂ ਰਹੇ। ਹੁਣ ਤਾਏ ਦੇ ਜਵਾਕ ਵੀ ਰੋ ਰੋ ਕੇ ਕਮਲੇ ਹੋਏ ਪਏ ਸੀ। ਸਾਡੀਆਂ ਮਾਵਾਂ ਨਹੀਂ ਰਹੀਆਂ ਸੀ। ਪਿਓ ਵੀ ਵਿਚਾਰੇ ਕੀ ਕਰਦੇ, ਉਹ ਇੱਕ ਕੋਨੇ ਲੱਗੇ ਬੈਠੇ ਸੀ। ਅੱਜ ਵੀ ਜਦੋਂ ਪੇਕੇ ਜਾਂਦੀ ਹਾਂ ਤਾਂ ਮਨ ਭਰ ਆਉਂਦਾ ਹੈ। ਮਾਂ ਤੇ ਤਾਈ ਨੂੰ ਅੱਖਾਂ ਲੱਭਦੀਆਂ ਨੇ, ਪਰ ਉਹ ਕਿਤੇ ਨਹੀਂ ਲੱਭਦੀਆਂ। ਪਿਓ ਤੇ ਤਾਇਆ ਆਪੋ ਆਪਣੀਆਂ ਬੈਠਕਾਂ ਦੇ ਵਿੱਚ ਬੈਠੇ ਰਹਿੰਦੇ ਨੇ। ਮੈਂ ਕਈ ਵਾਰੀ ਉਹਨਾਂ ਨੂੰ ਕਹਿੰਦੀ ਵੀ ਹਾਂ ਕਿ ਤੁਸੀਂ ਵੀ ਲੌਬੀ ਦੇ ਵਿੱਚ ਬੈਠ ਜਾਇਆ ਕਰੋ ਬਾਹਰ ਆ ਕੇ, ਤਾਂ ਉਹ ਕਹਿ ਦਿੰਦੇ ਨੇ ਕਿ ਪੁੱਤ, ਜਦੋਂ ਆਪਦੀ ਔਰਤ ਨਾ ਰਹੇ ਤਾਂ ਨੋਹਾਂ ਦੇ ਵਿੱਚ ਬੈਠਾ ਬੰਦਾ ਭੈੜਾ ਲੱਗਦਾ ਆ, ਇਸ ਲਈ ਅਸੀਂ ਆਪੋ ਆਪਣੀਆਂ ਬੈਠਕਾਂ ਦੇ ਵਿੱਚ ਹੀ ਬੈਠੇ ਰਹਿੰਦੇ ਹਾਂ ਅਤੇ ਜੇਕਰ ਗੱਲਾਂ ਬਾਤਾਂ ਕਰਨ ਨੂੰ ਦਿਲ ਕਰੇ ਤਾਂ ਫਿਰ ਸੱਥ ਦੇ ਵਿੱਚ ਚਲੇ ਜਾਂਦੇ ਹਾਂ। ਉੱਥੇ 2-4 ਘੰਟੇ ਗੱਲਾਂ ਬਾਤਾਂ ਕਰ ਆਈਦੀਆਂ ਅਤੇ ਫਿਰ ਦੋਨੋਂ ਭਰਾ ਇੱਕ ਬੈਠਕ ਦੇ ਵਿੱਚ ਬੈਠ ਕੇ TV 'ਤੇ ਖਬਰਾਂ ਦੇਖ ਲੈਂਦੇ ਹਾਂ। ਮੇਰੀ ਮਾਂ ਅਤੇ ਤਾਈ ਦੀ ਹਾਲੇ ਉਮਰ ਨਹੀਂ ਸੀ ਇਸ ਦੁਨੀਆ ਤੋਂ ਜਾਣ ਦੀ, ਪਰ ਰੱਬ ਉਹਨਾਂ ਨੂੰ ਹੀ ਲੈ ਗਿਆ। ਜਦੋਂ ਉਹ ਮੈਨੂੰ ਉਹ ਦਿਨ ਚੇਤੇ ਆਉਂਦੇ ਹਨ ਤਾਂ ਮਨ ਭਰ ਆਉਂਦਾ ਆ, ਪਰ ਦੁੱਖ ਕਿਹਦੇ ਕੋਲ ਰੋਵਾਂ? ਜੇਕਰ ਤਾਏ ਜਾਂ ਪਿਓ ਕੋਲੇ ਗੱਲ ਕਰਦੀ ਹਾਂ ਤਾਂ ਉਹਨਾਂ ਦਾ ਵੀ ਮਨ ਹੋਰ ਭਰ ਜਾਵੇਗਾ, ਕਿਉਂਕਿ ਉਹ ਤਾਂ ਦੋਨੋਂ ਵਿਚਾਰੇ ਪਹਿਲਾਂ ਹੀ ਦੁਖੀ ਰਹਿੰਦੇ ਨੇ। ਇਸ ਉਮਰ ਦੇ ਵਿੱਚ ਬੰਦੇ ਨੂੰ ਜੀਵਨ ਸਾਥੀ ਦੀ ਲੋੜ ਹੁੰਦੀ ਆ, ਜਦੋਂ ਉਸਦੇ ਧੀਆਂ ਪੁੱਤ ਵਿਆਹੇ ਜਾਂਦੇ ਹਨ, ਕਿਉਂਕਿ ਪਹਿਲਾਂ ਜਦੋਂ ਧੀਆਂ ਪੁੱਤ ਕੁਆਰੇ ਹੁੰਦੇ ਹਨ ਤਾਂ ਉਹ ਸਾਰੇ ਇਕੱਠੇ ਬੈਠੇ ਗੱਲਾਂ ਬਾਤਾਂ ਕਰਦੇ ਰਹਿੰਦੇ ਨੇ, ਪਰ ਜਦੋਂ ਧੀਆਂ ਵਿਆਹੀਆਂ ਜਾਂਦੀਆਂ ਅਤੇ ਪੁੱਤ ਵੀ ਵਿਆਹੇ ਜਾਂਦੇ ਨੇ ਤਾਂ ਹਰ ਬੰਦਾ ਆਪਦੀ ਘਰਵਾਲੀ ਦੇ ਕੋਲ ਦੋ ਪਲ ਬੈਠ ਕੇ ਚਾਹ ਪਾਣੀ ਪੀ ਲੈਂਦਾ। ਪਰ ਜਦੋਂ ਇਸ ਉਮਰ ਦੇ ਵਿੱਚ ਜੀਵਨ ਸਾਥੀ ਹੀ ਨਾ ਰਹੇ, ਉਸ ਵਕਤ ਬੰਦੇ ਦਾ ਬਹਿਣਾ ਉੱਠਣਾ ਬਹੁਤ ਮੁਸ਼ਕਲ ਹੋ ਜਾਂਦਾ ਆ, ਕਿਉਂਕਿ ਉਹ ਨਾ ਨੂੰਹ ਦੇ ਕੋਲ ਹੀ ਬੈਠ ਸਕਦਾ। ਨੂੰਹ ਸਹੁਰੇ ਦਾ ਰਿਸ਼ਤਾ ਹੀ ਅਜਿਹਾ ਹੁੰਦਾ ਆ, ਜੇਕਰ ਘਰ ਦੇ ਵਿੱਚ ਇਕੱਲੇ ਵੀ ਰਹਿਣਗੇ, ਬੰਦਾ ਚਾਹੇ ਜਿੰਨਾ ਮਰਜ਼ੀ ਚੰਗਾ ਹੋਵੇ, ਨੂੰਹ ਨੂੰ ਆਪਣੀ ਧੀ ਸਮਝੇ, ਪਰ ਫਿਰ ਵੀ ਲੋਕੀ ਸੌ ਸੌ ਗੱਲਾਂ ਕਰਦੇ ਨੇ। ਇਸ ਲਈ ਮੇਰਾ ਪਿਓ ਅਤੇ ਤਾਇਆ ਗੇਟ 'ਤੇ ਬਣੀ ਬੈਠਕ ਵਿੱਚ ਹੀ ਰਹਿੰਦੇ ਸੀ। ਉਹ ਅਗਾਂਹ ਕੋਠੀ ਵਿੱਚ ਨਹੀਂ ਜਾਂਦੇ, ਕਿਉਂਕਿ ਉਹ ਨਹੀਂ ਚਾਹੁੰਦੇ ਕਿ ਕੋਈ ਵੀ ਕਿਸੇ ਤਰ੍ਹਾਂ ਦੀ ਗੱਲ ਕਰੇ, ਬਸ ਆਪਣੀ ਜ਼ਿੰਦਗੀ ਬਸਰ ਕਰ ਰਹੇ ਨੇ। ਪਰ ਰੱਬ ਨੇ ਜੋ ਵੀ ਕੀਤਾ ਠੀਕ ਨਹੀਂ ਕੀਤਾ। ਪਹਿਲਾਂ ਮੇਰਾ ਮੁੰਡਾ ਤਾਈ ਨੂੰ ਨਾਨੀ ਕਹਿੰਦਾ ਸੀ, ਪਰ ਹੁਣ ਉਹ ਕਿਹਨੂੰ ਨਾਨੀ ਕਹੇ? ਵੱਸਦੇ ਰਹਿਣ ਭਰਾ ਭਰਜਾਈਆਂ, ਪਰ ਮਾਂ ਬਾਪ ਦੀ ਜਗ੍ਹਾ ਕੋਈ ਨਹੀਂ ਲੈ ਸਕਦਾ। ਧੰਨਵਾਦ ਜੀ। ਇਹ ਸੀ ਅੱਜ ਦੀ ਆਪਣੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ।